ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Parminder Kaur, Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਹੁਤ ਸੋਹਣੀ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜੀ ਅੱਜ ਦੀ ਆਪਣੀ ਕਲੈਕਸ਼ਨ ਰਹੂਗੀ, ਪਿਓਰ ਪਸ਼ਮੀਨਾ ਆਪਾਂ ਲੈ ਕੇ ਆਏ ਹਾਂ ਅੱਜ। ਵਿੰਟਰ ਦੀ ਸਭ ਤੋਂ ਇਸ ਵਾਰ ਦੀ ਖਾਸ ਜਿਹੜਾ ਚੱਲ ਰਿਹਾ, ਡਬਲ ਡਾਈ ਵੀ ਕਹਿ ਦਿੰਦੇ ਆ ਹਨਾ ਆਪਾਂ ਇਹਨੂੰ, ਟੂ ਟੋਨ ਪਸ਼ਮੀਨਾ ਵੀ ਕਹਿ ਰਹੇ ਆ, ਪਸ਼ਮੀਨਾ ਸਿਲਕ ਵੀ ਚੱਲ ਰਹੀ ਆ, ਕਾਫੀ ਨਾਵਾਂ ਦੇ ਨਾਲ ਇਹ ਵਾਲਾ ਜਾਣਿਆ ਜਾਂਦਾ। ਤੇ ਮੈਂ ਅੱਜ ਤੁਹਾਨੂੰ ਦੋਨੇ ਹੀ ਪਸ਼ਮੀਨੇ ਦਿਖਾਉਂਗੀ। ਇੱਕ ਤਾਂ ਦਿਖਾਉਂਗੀ ਪਲੇਨ ਪਸ਼ਮੀਨਾ, ਜਾਣੀ ਕਿ ਜਿਹਦੇ ਵਿੱਚ ਕੋਈ ਵੀ ਜ਼ਿਆਦਾ ਆਹ ਟੋਨ ਨਹੀਂ ਹੋਊਗੀ, ਸਿੰਗਲ ਟੋਨ ਦੇ ਉੱਪਰ ਜਿਹੜਾ ਨਾਰਮਲ ਹਰ ਸਾਲ ਚੱਲਦਾ ਹੀ ਚੱਲਦਾ ਵਾ। ਤੇ ਉਹਦੇ ਵਿੱਚ ਆਪਣੇ ਕੋਲ ਜਿਹੜਾ ਇਸ ਵਾਰ ਆਪਾਂ ਬ੍ਰਾਂਡ ਹੈ ਨਾ, ਅੱਗੇ ਆਪਾਂ ਰਾਮਟੈਕਸ ਦਾ ਸੇਲ ਕਰਦੇ ਹਾਂ, ਇਸ ਵਾਰ ਆਪਾਂ ਟਿਸਟਾ ਦਾ ਲੈ ਕੇ ਆਏ ਹਾਂ। ਬਹੁਤ ਸੋਹਣਾ ਵਾ। ਇੱਕ ਰਾਮਟੈਕਸ ਦਾ ਵੀ ਹੈਵੀ ਆਉਂਦਾ ਨਾ, ਇਹ ਤਾਂ ਬਿਲਕੁਲ ਹੀ ਲਾਈਟ weight ਆਇਆ, ਬਹੁਤ ਪਿਆਰਾ, ਬਹੁਤ ਸੋਹਣਾ, ਜਾਣੀ ਕਿ ਬਹੁਤ ਵਧੀਆ ਇਹਦੀ ਹੈਗੀ ਆ, ਮਤਲਬ ਕਿ ਗ੍ਰੇਸ ਦੀ ਪਸ਼ਮੀਨੇ ਦੀ ਇੱਕ ਅਲੱਗ ਜਿਹੀ ਸ਼ਾਈਨ ਆ, ਡਲ ਜਿਹਾ ਨਹੀਂ ਹੈਗਾ, ਜਾਣੀ ਕਿ ਜੇ ਆਪਾਂ ਇਹਨੂੰ ਵਰਕ ਕਰਵਾਉਂਦੇ ਹਾਂ ਤਾਂ ਬਹੁਤ ਸੋਹਣਾ ਉੱਠ ਕੇ ਆਉਂਦਾ ਇਹਤੇ ਵਰਕ। ਵਰਕ ਹੋਇਆ ਸੂਟ ਵੀ ਦਿਖਾਉਂਗੀ ਇਹਦੇ ਉੱਪਰ। ਤੇ ਇੱਕ ਆਪਾਂ ਲੈ ਕੇ ਆਏ ਹਾਂ ਡਬਲ ਟੋਨ ਪਸ਼ਮੀਨਾ, ਪਸ਼ਮੀਨਾ ਸਿਲਕ, ਠੀਕ ਹੈ ਜੀ। ਜਿਹੜਾ ਪਰ ਅਸੀਂ ਸੇਲ ਕਰਦੇ ਹਾਂ, ਜਿਵੇਂ ਕਿ ਮੈਂ ਪਲੇਨ ਪਸ਼ਮੀਨਾ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਆਪਾਂ ਟਿਸਟਾ ਦਾ ਤੁਹਾਨੂੰ ਦਵਾਂਗੇ। ਟਿਸਟਾ ਜਿਹੜਾ ਇਸ ਟਾਈਮ ਸਭ ਤੋਂ ਟੌਪ ਦੇ ਉੱਪਰ ਆ, ਠੀਕ ਹੈ ਜੀ। ਬਟ ਜਿਹੜਾ ਇਹ ਡਬਲ ਟੋਨ ਪਸ਼ਮੀਨਾ ਵਾ, ਇਹ ਵੀ ਮੈਂ ਸਭ ਤੋਂ, ਜਾਣੀ ਕਿ ਜੇ ਕਹਿ ਦਈਏ ਸਭ ਤੋਂ ਉੱਚੇ ਘਰ ਦਾ ਅਸੀਂ ਸੇਲ ਕਰਦੇ ਆ ਇਹ ਵਾਲਾ। ਇਹ ਮਾਰਕੀਟ ਦੇ ਵਿੱਚ ਬਹੁਤ ਬ੍ਰਾਂਡਾਂ ਦਾ ਆ ਚੁੱਕਿਆ ਵਾ, ਟਿਸਟਾ ਵੀ ਇਹਨੂੰ ਸੇਲ, ਟਿਸਟਾ ਦਾ ਸ਼ਾਇਦ ਨਹੀਂ ਆਇਆ, ਬਟ ਡਬਲ ਟੋਨ ਐਸਕੇ ਦਾ ਬਹੁਤ ਚੱਲ ਰਿਹਾ ਵਾ, ਰਾਮਟੈਕਸ ਦਾ ਵੀ ਚੱਲ ਰਿਹਾ ਵਾ, ਨਾਨ ਬ੍ਰਾਂਡ ਵੀ ਬਹੁਤ ਚੱਲ ਰਿਹਾ। ਉਸੇ ਕਰਕੇ ਇਹਦੇ ਅਲੱਗ-ਅਲੱਗ ਰੇਟ ਵੀ ਬਹੁਤ ਆ ਚੁੱਕੇ ਆ ਮਾਰਕੀਟ ਦੇ ਵਿੱਚ, ਠੀਕ ਹੈ ਜੀ। ਏਕੇ ਦੇ ਵੀ ਆਏ ਹੋਏ ਨੇ, ਬਟ ਮੇਰੇ ਕੋਲ ਜਿਹੜਾ ਆਇਆ ਵਾ ਦੀਵਾਨ ਸਿੰਘ ਬੱਤਰਾ, ਸਭ ਤੋਂ ਵਧੀਆ ਟੌਪ ਦਾ ਬ੍ਰਾਂਡ ਰਹੂਗਾ। ਮੇਰਾ ਸੂਟ ਜਿੱਥੇ ਮਰਜ਼ੀ ਚੱਕ ਕੇ ਦਿਖਾ ਲਿਓ। ਜੇ ਸੂਟ ਤੇ ਕਢਾਈ ਕਰਵਾਉਣੀ ਆ, ਵਧੀਆ ਤੁਸੀਂ ਇਹਨੂੰ ਬਣਾਉਣਾ ਤਾਂ, ਕਿਉਂਕਿ ਆਪਾਂ ਇੱਕ ਤਾਂ ਪਹਿਲਾਂ ਪਸ਼ਮੀਨੇ ਦਾ ਪਲੇਨ ਸੂਟ ਲੈਂਦੇ ਆ, ਫਿਰ ਉਹ ਤੇ ਵਰਕ ਵੀ ਕਰਵਾਉਂਦੇ ਆ। ਸੋ ਉਹ ਆਪਣਾ ਜੇ ਆਪਾਂ ਘੱਟ ਤੋਂ ਘੱਟ ਵੀ ਲਾਈਏ ਤਾਂ 3000 ਦੇ ਨੀਅਰ ਅਬਾਊਟ ਤਾਂ ਨਾਰਮਲ ਜਿਹਾ ਸੂਟ ਚਲਾ ਜਾਂਦਾ, ਨਹੀਂ ਤਾਂ 3500, 4500 ਆਏਂ ਆਪਾਂ ਸੂਟ ਰੈਡੀ ਕਰਵਾਉਂਦੇ ਆ, ਠੀਕ ਹੈ ਜੀ, ਵਿਦ ਦੁਪੱਟਾ ਵਗੈਰਾ ਲਾ ਕੇ। ਫਿਰ ਤੁਹਾਨੂੰ ਪਤਾ ਹੀ ਹੈ ਕਿ ਸਟਿਚਿੰਗ ਕਿੰਨੀ ਹੋ ਚੁੱਕੀ ਆ ਸੂਟਾਂ ਦੀ, ਹਨਾ। ਸੋ ਸਟਿਚਿੰਗ ਫਿਰ ਆਪਾਂ ਕਰਵਾਉਂਦੇ ਆ, ਉਹਦੇ ਅਕੋਰਡਿੰਗ ਕਾਫੀ ਇਹਨਾਂ ਦੀਆਂ ਰੇਂਜਾਂ ਚਲੀਆਂ ਜਾਂਦੀਆਂ। ਸੋ ਚੀਜ਼ ਫਿਰ ਕੱਪੜਾ ਵੀ ਉਦਾਂ ਦਾ ਫਾਈਨ ਲਓ ਜਿਹੜਾ ਤੁਸੀਂ ਹਰ ਸਾਲ ਜੇ ਪਾਵੋ ਤਾਂ ਹਾਂਜੀ ਯਾਦ ਕਰੋ ਕਿ ਅਸੀਂ ਇਹਦੇ ਤੇ ਪੈਸੇ ਲਾਏ ਸੀ, ਸਾਡੇ ਰਾਸ ਆ ਰਹੇ ਨੇ, ਅਸੀਂ ਇੰਨਾ ਟਾਈਮ ਕੱਪੜੇ ਨੂੰ ਹੰਢਾ ਰਹੇ ਹਾਂ, ਪਰ ਕੱਪੜਾ ਸਾਡਾ ਉਵੇਂ ਦਾ ਉਵੇਂ ਪਿਆ। ਇਦਾਂ ਦੀ ਚੀਜ਼ ਆ ਇਹ। ਦੀਵਾਨ ਸਿੰਘ ਬੱਤਰਾ ਇੱਕ ਮੰਨਿਆ ਪਰਮੰਨਿਆ ਬ੍ਰਾਂਡ ਆ, ਹਰ ਕੱਪੜਾ ਇਹ ਲੈ ਕੇ ਆ ਰਿਹਾ ਕੁੜਤੇ ਪਜਾਮੇ ਦਾ। ਇਹਦੀ ਜਿਹੜੀ ਰੌ ਆ ਰਹੀ ਆ ਉਹ ਵੀ ਬਹੁਤ ਪਿਓਰ ਦੇ ਵਿੱਚ ਦੀਵਾਨ ਸਿੰਘ ਬੱਤਰੇ ਦੀ ਆ ਰਹੀ ਆ, ਹਨਾ। ਸਭ ਤੋਂ ਪਿਓਰ ਦੀ ਜਿਹੜੀ ਰੌ ਸਿਲਕ ਇਸ ਟਾਈਮ ਚੱਲ ਰਹੀ ਆ, ਉਹ ਵੀ ਸਾਡੇ ਕੋਲ ਅਵੇਲੇਬਲ ਆ। ਜਿਹੜਾ ਮਰਜ਼ੀ ਕਲਰ ਉਹਦੇ ਤੇ ਤੁਸੀਂ ਡਾਈ ਕਰਵਾ ਲਓ, ਨੈਚੁਰਲ ਤੋਂ ਨੈਚੁਰਲ ਦਾ।
ਕੀ ਹੋ ਗਿਆ? ਤੁਸੀਂ ਇਹ ਤੇ ਕੋਈ ਵੀ ਕਲਰ ਡਾਈ ਕਰਵਾ ਸਕਦੇ ਹੋ, ਯਾਨੀ ਕਿ ਸਾਡੇ ਕੋਲ ਵਾਈਟ ਥਾਨ ਅਵੇਲੇਬਲ ਆ, ਠੀਕ ਹੈ ਜੀ। ਉਹ ਸਾਡੀ ਰਿਸਪੌਂਸਿਬਿਲਟੀ ਆ। ਤੁਸੀਂ ਨੈਚੁਰਲ ਤੋਂ ਨੈਚੁਰਲ ਜਿਹੜਾ ਕਲਰ ਕਿਸੇ, ਕਿਉਂਕਿ ਸੈਮੀ ਤੇ ਨੈਚੁਰਲ ਕਲਰ ਜਿਹੜੇ ਆਉਂਦੇ ਨੇ, ਜਿਵੇਂ ਰਾਇਲ ਬਲੂ ਹੋ ਗਿਆ, ਬਹੁਤ ਕਲਰ ਇਦਾਂ ਦੇ ਆ, ਰਾਇਲ ਜਿਹਾ ਔਰੇਂਜ ਕਲਰ ਹੋ ਗਿਆ, ਇਹ ਸੈਮੀ ਤੇ ਨਹੀਂ ਹੁੰਦੇ, ਇਹਨਾਂ ਦੀ ਲੁੱਕ ਹੀ ਨਹੀਂ ਆਉਂਦੀ। ਸੋ ਰਾਅ ਦੇ ਉੱਪਰ ਇਸ ਟਾਈਮ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਤੇ ਰਾਅ ਚੱਲ ਰਹੀ ਹੈ। ਜਿਵੇਂ ਹੁਣ ਅੱਗੇ ਜਨਵਰੀ ਫਰਵਰੀ ਦੇ ਵਿੱਚ ਮੈਰਿਜਾਂ ਆ ਰਹੀਆਂ ਨੇ, ਭੈਣਾਂ ਸੋਚਦੀਆਂ ਕਿਹੜੇ ਫੈਬਰਿਕ ਤੇ ਰਾਅ ਸਭ ਤੋਂ ਬੈਸਟ ਆ। ਤੁਸੀਂ ਬੇਫਿਕਰ ਹੋ ਕੇ ਉਹਦੇ ਤੇ ਹੈਵੀ ਤੋਂ ਹੈਵੀ ਹੈਂਡ ਵਰਕ ਕਰਵਾਓ, ਇੰਨੇ ਸੋਹਣੇ ਸੂਟ ਉਹਦੇ ਰੈਡੀ ਹੋ ਰਹੇ ਨੇ, ਠੀਕ ਹੈ ਜੀ। ਚਲੋ, ਮੈਂ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਜਿਹੜੀਆਂ ਕਲੈਕਸ਼ਨਾਂ ਨੇ ਉਹ ਕਿੱਦਾਂ ਦੀਆਂ ਲੱਗਦੀਆਂ ਨੇ, ਠੀਕ ਹੈ ਜੀ। ਲਓ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦਾ ਪਹਿਲਾ ਹੀ ਸੂਟ ਦਿੱਤੇ ਕਰੇ। ਜਦੋਂ ਇਹਦਾ ਬੈਕ ਦਾ ਡਿਜ਼ਾਈਨ ਨਾਲ ਰੈਡੀ ਹੋਊਗਾ ਨਾ, ਉਦੋਂ ਇਹਦੀ ਅਸਲੀ ਲੁੱਕ ਕ੍ਰੀਏਟ ਹੋਊਗੀ। ਚੈੱਕ ਕਰੋ ਇਹਦਾ ਕੰਮ, ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਹੈ ਇਹਦਾ ਸੂਟ ਦਾ। ਇਹ ਗਲੇ ਦਾ ਡਿਜ਼ਾਈਨ ਉਹ ਸਾਰਾ ਟੋਟਲੀ ਆਰੀ ਦੇ ਵਿੱਚ ਇਹ ਵਾਲਾ ਪੀਸ ਰੈਡੀ ਹੋਇਆ ਸਾਡਾ, ਤੇ ਇਦਾਂ ਰਹੂਗਾ ਇਹਦਾ ਘੇਰੇ ਦਾ ਕੰਮ। ਅਸਲੀ ਲੁੱਕ ਇਹਦੇ ਤੇ ਉਦੋਂ ਆਉਣੀ ਆ ਜਦੋਂ ਇਹ ਸਟਿਚ ਹੋ ਗਿਆ। ਸਟਿਚ ਹੋ ਕੇ ਇਹਦੀ ਫਿਨਿਸ਼ਿੰਗ ਪੱਟੀਆਂ ਸੇਮ ਔਰੇਂਜ ਕਲਰ ਦੀਆਂ ਆਪਾਂ ਕੱਢਾਂਗੇ, ਜਿਹੜਾ ਇਹਦੇ ਨਾਲ ਆਪਾਂ ਪਿੰਕ ਕਲਰ ਦਾ ਇਹਦਾ ਕੰਟਰਾਸਟ ਦਿੱਤਾ ਵਾ, ਮਤਲਬ ਕਿ ਉਹਦੀਆਂ ਆਪਾਂ ਪਿੰਕ ਕਲਰ ਦੇ ਨਾਲ ਫਿਨਿਸ਼ਿੰਗ ਪੱਟੀਆਂ ਨਾਲ ਦੁਪੱਟਾ ਸੇਮ ਰੱਖ ਕੇ ਸੇਮ ਦੁਪੱਟੇ ਦੇ ਉੱਪਰ ਫਿਨਿਸ਼ਿੰਗ ਪੱਟੀਆਂ ਰੈਡੀ ਹੋਏ ਸੂਟ ਦੀ ਲੁੱਕ ਦਿਖਾਉਂਗੀ। ਜਸਟ ਇਹ ਹਜੇ ਵਰਕ ਹੋ ਕੇ ਆਇਆ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਤੇ ਬਾਕੀ ਇਹਦੀ ਬੈਕ ਵੀ ਬਿਲਕੁਲ ਸੇਮ ਰਹੂਗੀ। ਆ ਦੇਖੋ, ਇਹ ਵਾਲਾ ਜਦੋਂ ਪੀਸ ਇਦਾਂ ਹੀ ਜੁੜ ਕੇ ਹੀ ਇਹਦੀ ਅਸਲੀ ਲੁੱਕ ਆਉਣੀ ਆ। ਆ ਦੇਖੋ, ਇਹ ਇਦਾਂ ਡਿਜ਼ਾਈਨ ਰੈਡੀ ਹੋਣਾ, ਇਦਾਂ ਬਣਨਾ ਇਹਨੇ ਡਿਜ਼ਾਈਨ ਨੇ, ਠੀਕ ਆ। ਬਹੁਤ ਪਿਆਰਾ ਸੂਟ ਆ ਇਹ, ਬੋਟਲ ਗ੍ਰੀਨ ਕਲਰ ਆ ਇਹ, ਟਿਸਟਾ ਬ੍ਰਾਂਡ ਆ, ਇੰਨਾ ਲਾਈਟ weight fabric ਆ। ਬਾਕੀ ਇਹਦੇ ਨਾ ਗ੍ਰੇਸ ਬਹੁਤ ਆ ਫੈਬਰਿਕ ਦੀ ਨਾ, ਲਚਕ ਜੀ ਬਹੁਤ ਵਧੀਆ, ਬਹੁਤ ਸੋਹਣੀ, ਕੈੜਾ ਕੈੜਾ ਜਿਹਾ ਨਹੀਂ ਹੈਗਾ, ਖੜਮਾ ਖੜਮਾ ਜਿਹਾ ਨਹੀਂ, ਬਹੁਤ ਸੋਹਣਾ, ਬਹੁਤ ਸੋਹਣੀ ਫਿਟਿੰਗ ਆਊਗੀ। ਟਿਸਟਾ ਬ੍ਰਾਂਡ ਦਾ ਇਹ ਆਪਣੇ ਕੋਲ ਜਾਣੀ ਕਿ ਪਸ਼ਮੀਨਾ ਅਵੇਲੇਬਲ ਆ। ਜਿਹੜੀ ਵੀ ਭੈਣ ਨੂੰ ਚਾਹੀਦਾ ਹੋਊ, ਫਟਾਫਟ ਲਾ ਕੇ ਸਕਰੀਨਸ਼ਾਟ ਆਰਡਰ ਇਹਨਾਂ ਦੇ ਤੁਸੀਂ ਕਰ ਦਿਓ, ਠੀਕ ਹੈ। ਇਹਦੇ ਮੈਂ ਕਲਰ ਤੁਹਾਨੂੰ ਸ਼ੋਅ ਕਰਦੀ ਆ ਪਹਿਲਾਂ। ਲਓ ਜੀ, ਇੱਕ ਤਾਂ ਇਹਦੇ ਵਿੱਚ ਇਸ ਤਰ੍ਹਾਂ ਮਸਟਰਡ ਜਿਹੇ ਟੋਨ 'ਚ ਕਲਰ ਮਿਲੂਗਾ, ਇਹ ਵਾਲਾ ਕਲਰ ਰਹੂਗਾ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਇਹਦਾ ਰਹੂਗਾ। ਫਟਾਫਟ ਭੈਣ ਬਣ ਕੇ ਸਕਰੀਨਸ਼ਾਟ ਲੈ ਲਿਓ ਜਿਨ੍ਹਾਂ ਨੂੰ ਵੀ ਇਹ ਵਾਲੇ ਪੀਸ ਚਾਹੀਦੇ ਹੋਣਗੇ। ਇੱਕ ਇਹ ਵਾਲਾ ਕਲਰ ਰਹੂਗਾ, ਇਹ ਔਰੇਂਜ ਰਹੂਗਾ, ਇਹ ਰਸਟ ਔਰੇਂਜ ਜਿਹਾ ਸ਼ੇਡ ਆ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਇੱਕ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਗ੍ਰੀਨ ਜਿਹਾ ਕਲਰ, ਇਹ ਵੀ ਕਲਰ ਬਹੁਤ ਪਿਆਰਾ। ਸਕਰੀਨਸ਼ਾਟ ਲੈਣੇ ਆ ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ। ਇੰਨੀਆਂ ਸੋਹਣੀਆਂ ਇਹ ਚੀਜ਼ਾਂ ਨੇ, ਇੰਨੇ ਪਿਆਰੇ ਇਹ ਹੈਗੇ ਨੇ ਬੇਸ ਇਹ ਰਹੂਗੇ। ਇਹ ਤਿੰਨ ਸੂਟ ਆ ਜਿਹੜੇ ਪਲੇਨ ਰਹਿਣਗੇ, ਇਹਨਾਂ ਤੇ ਕੋਈ ਵੀ ਸੈਲਫ ਪ੍ਰਿੰਟ ਜਿਹਾ ਨਹੀਂ ਹੋਊਗਾ, ਠੀਕ ਆ। ਇਹ ਬਿਲਕੁਲ ਪਲੇਨ ਜਿਹੜੀਆਂ ਭੈਣਾਂ ਭਾਲਦੀਆਂ ਨੇ, ਕਿਉਂਕਿ ਇਹ ਸਦਾ ਬਹਾਰ ਚੀਜ਼ਾਂ ਆ ਜਾਂਦੀਆਂ ਨੇ, ਇਹਨਾਂ ਦੇ ਕਦੇ ਰਿਵਾਜ ਨਹੀਂ ਜਾਣਾ, ਕਦੇ ਇਹਨਾਂ ਦਾ ਮਤਲਬ ਕਿ ਹਾਂਜੀ ਹੁਣ ਆਹ ਚੱਲ ਪਿਆ, ਉਹ ਚੱਲ ਪਿਆ, ਇਹ ਹਮੇਸ਼ਾ ਹੀ ਰਹਿਣੀਆਂ ਨੇ। ਇਹਨਾਂ ਤੇ ਤੁਸੀਂ ਆਪਣੇ ਵਰਕ ਕਰਵਾਓ, ਇੰਨੇ ਸੋਹਣੇ ਸੂਟ ਰੈਡੀ ਕਰਵਾਓ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਓ, ਹੰਡਾਓ, ਨਾ ਇਹਨਾਂ ਨੂੰ ਕੱਪੜੇ ਨੂੰ ਕੁਛ ਹੋਵੇ।
ਕਿਉਂਕਿ ਹੁਣ ਬਹੁਤ ਭੈਣਾਂ ਨੇ ਜਿਹੜੀਆਂ ਟਿਸਟਾ ਬ੍ਰਾਂਡ ਦੀਆਂ ਫੈਨ ਹੋ ਚੁੱਕੀਆਂ ਨੇ ਵੀ ਟਿਸਟਾ ਬ੍ਰਾਂਡ ਮਾਰਕੀਟ ਦੇ ਵਿੱਚ ਪੂਰੀ ਧਮਾਲ ਇਸ ਵਾਰ ਪਾ ਰਿਹਾ ਵਾ। ਇਹ ਰਹੂਗਾ ਇਹਦਾ ਮਹਿਰੂਨ ਸ਼ੇਡ। ਇਹ ਤੇ ਤੁਹਾਨੂੰ ਇਦਾਂ ਮਿਲੂਗਾ ਜਿਵੇਂ ਤੁਸੀਂ ਖਾਦੀ, ਇਹ ਤੇ ਨਾ ਇਦਾਂ ਦਾ ਸੈਲਫ ਜਿਹਾ ਵਾ, ਜਿਵੇਂ ਇਹ ਸੇਮ ਇਹਦੇ ਨਾਲ ਦਾ ਫੈਬਰਿਕ ਆ ਜਿਹੜਾ ਆਪਾਂ ਸੂਟ ਰੈਡੀ ਕਰਵਾਇਆ, ਇਹਦੇ ਨਾਲ ਦਾ ਸੇਮ ਫੈਬਰਿਕ ਆ ਇਹ ਵਾਲਾ, ਠੀਕ ਆ। ਇਹਦੇ ਤੇ ਇਦਾਂ ਲੱਗੂਗਾ ਤੁਹਾਨੂੰ ਜਾਂ ਦੇਖਣ ਵਾਲੇ ਨੂੰ ਜਿਵੇਂ ਤੁਸੀਂ ਕੋਈ ਖਾਦੀ ਦਾ ਕੱਪੜਾ ਵੀਅਰ ਕੀਤਾ, ਬਟ ਇਹ ਪਿਓਰ ਪਸ਼ਮੀਨਾ, ਕੋਈ ਇਹ ਚ ਕੈੜਾਪਨ ਨਹੀਂ, ਇੰਨੀ ਜ਼ਿਆਦਾ ਸੌਫਟਨੈਸ ਆ। ਜਿਹੜੀ ਭੈਣ ਕਹਿੰਦੀ ਨਾ ਅਸੀਂ ਕਾਟਨ ਤੋਂ ਬਿਨਾ ਕੁਝ ਨਹੀਂ ਪਾ ਸਕਦੇ, ਤੁਸੀਂ ਆਰਾਮ ਦੇ ਨਾਲ ਪਾਓ, ਬਿਲਕੁਲ ਦੇਸੀ ਘਿਓ ਵਰਗਾ ਫੈਬਰਿਕ ਆ ਇਹ, ਇੰਨਾ ਸੋਹਣਾ, ਇੰਨਾ ਪਿਆਰਾ ਫੈਬਰਿਕ ਆ। ਫਟਾਫਟ ਤੁਸੀਂ ਇਹਦੇ ਆਰਡਰ ਕਰਨੇ ਆ, ਰੇਟ ਤੁਹਾਨੂੰ ਸਕਰੀਨ ਤੇ ਮੈਂਸ਼ਨ ਹੋ ਜਾਊਗਾ। ਬਹੁਤ ਪਿਆਰੀਆਂ ਚੀਜ਼ਾਂ ਇਹ ਸਾਡੇ ਕੋਲ ਆਈਆਂ ਨੇ। ਆ ਲਓ ਜੀ, ਇਹਦੇ ਵਿੱਚ ਇੱਕ ਕਲਰ ਤੁਹਾਨੂੰ ਮਿਲੂਗਾ ਜੀ ਬਲੂ ਸ਼ੇਡ, ਇੱਕ ਕਲਰ ਤੁਹਾਨੂੰ ਬਲੂ ਸ਼ੇਡ ਮਿਲੂਗਾ। ਸਾਰੇ ਕਲਰ ਮੈਂ ਤੁਹਾਡੇ ਸਾਹਮਣੇ, ਜਿਹੜਾ ਵੀ ਕਲਰ ਮਰਜ਼ੀ ਆ, ਪਰ ਫਟਾਫਟ ਸਕਰੀਨਸ਼ਾਟ ਲੈਣੇ ਨੇ। ਇਸ ਤੋਂ ਬਾਅਦ ਇਹਨਾਂ ਦੇ ਰਿਪੀਟ ਨਹੀਂ ਮਿਲਣੀ ਹੈਗੀ ਵੀ ਹੁਣ ਜੇ ਤੁਸੀਂ ਕਹੋਗੇ ਜਿਹੜੇ ਹੁਣ ਪੀਸ ਆਪਣੇ ਕੋਲ ਅਵੇਲੇਬਲ ਨੇ, ਜਿਹੜੇ ਕਲਰ ਅਵੇਲੇਬਲ ਨੇ, ਨਾਲ ਦੀ ਨਾਲ ਆਪਣੇ ਤੁਸੀਂ ਆਰਡਰ ਦੇ ਸਕਦੇ ਹੋ। ਜੇ ਜਿੰਨਾ ਵੀ ਭੈਣਾਂ ਨੇ ਸਾਡੇ ਕੋਲੋਂ ਰੈਡੀ ਕਰਵਾਉਣੇ ਨੇ, ਜਾਂ ਮਤਲਬ ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ, ਹਲਕੇ ਤੋਂ ਹਲਕਾ, ਹੈਵੀ ਤੋਂ ਹੈਵੀ, ਜਿੱਦਾਂ ਦਾ ਮਰਜ਼ੀ ਵਰਕ ਕਰਵਾਓ, ਪਰ ਇੰਨਾ ਕੁ ਤੁਹਾਨੂੰ ਮੈਂ ਪੂਰੇ ਯਕੀਨ ਦੇ ਨਾਲ ਕਹਿੰਦੀ ਆ ਵੀ ਜਿਹੜੀ ਇਹ ਸੂਟ ਦੀ ਗ੍ਰੇਸ ਆਉਣੀ ਆ ਨਾ, ਉਹ ਕਿਸੇ ਤੇ ਨਹੀਂ ਆਉਣੀ ਹੈਗੀ। ਇੰਨਾ ਪਿਆਰਾ ਫੈਬਰਿਕ ਆ, ਇੰਨਾ ਸੋਹਣਾ ਫੈਬਰਿਕ ਆ ਇਹ, ਬਿਲਕੁਲ ਲਾਈਟ weight ਤੇ ਸੌਫਟਨੈਸ ਪੂਰੀ ਦੱਸ ਰਹੀ ਆ ਕਿ ਦੇਸੀ ਘਿਓ ਵਰਗਾ ਸੌਫਟ ਆ, ਬਿਲਕੁਲ ਇੰਨਾ ਜ਼ਿਆਦਾ ਮੁਲਾਇਮ ਆ ਫੈਬਰਿਕ ਸਾਰਾ। ਮਹਿਰੂਨ ਸ਼ੇਡ ਦੇ ਰਹੇ ਆ, ਰਾਣੀ ਮਜੈਂਟਾ ਸ਼ੇਡ ਦੇ ਰਹੇ ਆ, ਬਹੁਤ ਸੋਹਣਾ, ਬਹੁਤ ਪਿਆਰਾ। ਇੱਕ ਤੁਹਾਨੂੰ ਦੇ ਰਹੀ ਆ ਬਲੂ ਕਲਰ, ਠੀਕ ਹੈ ਜੀ, ਬਲੂ ਕਲਰ ਦੇ ਰਹੀ ਹਾਂ ਇਹਦੇ ਵਿੱਚ। ਇੱਕ ਤੁਹਾਨੂੰ ਮਿਲੂਗਾ ਇਹਦੇ ਵਿੱਚ ਬਲੈਕ ਕਲਰ, ਬਲੈਕ ਤੇ ਇਸ ਟਾਈਮ ਬਹੁਤ ਜ਼ਿਆਦਾ, ਮਹਿਰੂਨ ਹੋ, ਇਹ ਸਾਰੇ ਕਲਰ ਅਸੀਂ ਉਹੀ ਮੰਗਵਾਏ ਨੇ ਜਿਹੜੇ ਪੂਰੇ ਟ੍ਰੈਂਡਿੰਗ ਦੇ ਉੱਪਰ ਇਸ ਟਾਈਮ ਚੱਲ ਰਹੇ ਨੇ। ਮਹਿਰੂਨ ਇਸ ਟਾਈਮ ਪੂਰੇ ਟ੍ਰੈਂਡ ਤੇ ਆ, ਮਜੈਂਟਾ ਦੇ ਉੱਪਰ ਬਹੁਤ ਸੋਹਣੇ ਵਰਕ ਔਰੇਂਜ ਦੇ ਨਾਲ ਕੰਟਰਾਸਟ ਹੋ ਕੇ ਆ ਰਹੇ ਨੇ। ਬਲੂ ਐਂਡ ਬਲੈਕ ਪੂਰੇ ਟੌਪ ਤੇ ਚੱਲ ਰਹੇ ਨੇ। ਬਲੈਕ ਦੇ ਉੱਤੇ ਬਹੁਤ ਸਾਰੇ ਡਿਜ਼ਾਈਨ ਮਤਲਬ ਕਿ ਬੁਟੀਕਾਂ ਨੇ ਬਣਾ ਦਿੱਤੇ ਨੇ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਤੁਸੀਂ ਇਹਦੇ ਤੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇੱਕ ਤੁਹਾਨੂੰ ਮੈਂ ਦਿਖਾਉਂਦੀ ਆ ਇਹਦੇ ਵਿੱਚ, ਆ ਲਓ ਲਵੈਂਡਰ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ। ਜੇ ਤੁਸੀਂ ਆਪਣੀ ਮੰਮਾ ਲਈ ਕਿਸੇ ਲਈ ਹਨਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਹ ਕਲਰ ਵਿੱਚ ਜਾਇਓ, ਬਹੁਤ ਸੋਹਣਾ ਸੂਟ ਰੈਡੀ ਹੋਊਗਾ, ਬਹੁਤ ਪਿਆਰਾ। ਤੇ ਇੱਕ ਹੈਗਾ ਰਸਟ ਸ਼ੇਡ, ਇਹ ਜਿਹੜੀ ਮਰਜ਼ੀ ਇਸ 'ਚ ਤੁਸੀਂ ਇਹਨਾਂ ਦੋਨਾਂ ਕਲਰਾਂ ਨੂੰ ਪਾ ਸਕਦੇ ਹੋ। ਇਹ ਜ਼ਿਆਦਾ ਡਾਰਕ ਨਹੀਂ ਹੈਗਾ, ਥੋੜਾ ਜਿਹਾ ਮਹਿਰੂਨ ਜਿਹਾ ਨਹੀਂ ਚਲਾ ਜਾਂਦਾ ਥੋੜਾ ਜਿਹਾ ਕਲਰ, ਉਦਾਂ ਦਾ ਕਲਰ ਹੈ ਇਹ, ਜ਼ਿਆਦਾ ਚਮਕੀਲਾ ਭੜਕੀਲਾ ਜਿਹਾ ਕਲਰ ਨਹੀਂ, ਬਹੁਤ ਸੋਹਣਾ ਕਲਰ ਹੈ ਇਹ ਵੀ। ਤੇ ਅਗਲਾ ਇਹ ਵਾਲਾ ਕਲਰ, ਇੰਨੇ ਸੋਹਣੇ ਇਹ ਹੈਗੇ ਨੇ। ਪਲੀਜ਼ ਤੁਸੀਂ ਆਪਣੇ ਫਟਾਫਟ ਲੈ ਲਓ ਸਕਰੀਨਸ਼ਾਟ ਜਿੰਨਾ ਭੈਣਾਂ ਨੂੰ ਇਹ ਵਾਲੇ ਕਲਰ ਚਾਹੀਦੇ ਹੋਣਗੇ, ਕਿਉਂਕਿ ਇਹ ਜਿਹੜੇ 5-6 ਕਲਰ ਮੈਂ ਤੁਹਾਨੂੰ ਦਿਖਾਏ ਨੇ, ਇਹ ਆਏਂ ਜਾਣੇ ਨੇ, ਮਤਲਬ ਕਿ ਇੰਨੀ ਛੇਤੀ ਇਹ ਜਾਣੇ ਨੇ। ਟਿਸਟਾ ਬ੍ਰਾਂਡ ਆ, ਸਭ ਤੋਂ ਟੌਪ ਦਾ, ਸਭ ਤੋਂ ਫੇਮਸ। ਇਹਦੇ ਬਾਰੇ ਕੁਝ ਵੀ ਮੈਨੂੰ ਜਿਵੇਂ ਰਾਮਟੈਕਸ ਬਾਰੇ ਦੱਸਣ ਦੀ ਲੋੜ ਨਹੀਂ ਪੈਂਦੀ, ਇਹਦੇ ਬਾਰੇ ਵੀ ਕੁਝ ਵੀ ਦੱਸਣ ਦੀ ਲੋੜ ਨਹੀਂ। ਫੁੱਲ ਔਨ ਗਾਰੰਟੀ ਦੇ ਨਾਲ ਆ, ਕੋਈ ਲੋ ਨਹੀਂ ਆਉਣਾ, ਕੋਈ ਬੁਰ ਨਹੀਂ ਆਉਣਾ। ਤੁਸੀਂ ਫਟਾਫਟ ਬਸ ਆਪਣੇ ਪਿਕ ਕਰੋ ਜਿਹੜੇ ਵੀ ਕਲਰ ਇਹਨਾਂ ਦੇ ਵਿੱਚ ਤੁਹਾਨੂੰ ਚਾਹੀਦੇ ਨੇ, ਜਿੱਦਾਂ ਦਾ ਮਰਜ਼ੀ ਕੋਈ ਸਲੀਕ ਜਿਹਾ ਵਰਕ ਕਰਵਾ ਲਓ, ਕੋਈ ਬੇਲ ਪਵਾ ਲਓ, ਹਨਾ, ਜੇ ਜ਼ਿਆਦਾ ਨਹੀਂ ਤੁਸੀਂ ਕਰਵਾਉਣਾ। ਤੇ ਜਿਹੜੀਆਂ ਭੈਣਾਂ ਨੇ ਕੁਝ ਹੈਵੀ ਵਧੀਆ ਵਰਕ ਕਰਵਾਉਣਾ ਤਾਂ ਤੁਸੀਂ ਉਵੇਂ ਕਰਵਾ ਲਓ। ਜਿਵੇਂ ਨੀਚੇ ਵਾਲਾ ਪੀਸ ਸਾਰਾ ਆਰੀ ਦੇ ਵਿੱਚ, ਇਸ ਟਾਈਮ ਆਰੀ ਦਾ ਫੁੱਲ ਔਨ ਟ੍ਰੈਂਡ ਦੇ ਵਿੱਚ ਚੱਲ ਰਿਹਾ ਵਾ, ਠੀਕ ਹੈ ਜੀ। ਆਰੀ ਦੇ ਉੱਪਰ ਤੁਸੀਂ ਰੈਡੀ ਕਰਵਾਉਣਾ, ਕੋਈ ਆਰੀ ਤੇ ਵਰਕ ਕਰਵਾ ਲਓ, ਜੇ ਤੁਸੀਂ ਪਫ ਦਾ ਕਰਾਉਣਾ, ਸਾਰੇ ਕਾਰੀਗਰ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਆਪਣੇ ਫਟਾਫਟ ਲੈ ਕੇ ਸਕਰੀਨਸ਼ਾਟ ਬਸ ਆਰਡਰ ਕਰਨੇ ਨੇ ਵੀ ਸਾਨੂੰ ਆਹ ਵਾਲਾ ਸੂਟ ਜਾਂ ਤਾਂ ਫੈਬਰਿਕ ਭੇਜ ਦਿਓ ਜਾਂ ਸਾਡਾ ਆਹ ਵਾਲਾ ਸੂਟ ਰੈਡੀ ਕਰ ਦਿਓ, ਠੀਕ ਹੈ ਜੀ। ਇਹ ਵਾਲੇ ਤਾਂ ਸੀਗੇ ਸਾਡੇ ਪਲੇਨ ਪਸ਼ਮੀਨਾ। ਇਹਦੀ ਅਸਲੀ ਗ੍ਰੇਸ ਆਊਗੀ, ਬਸ ਇਹ ਥੋੜੇ ਦਿਨਾਂ 'ਚ ਹੀ ਰੈਡੀ ਹੋ ਜਾਊਗਾ। ਫਿਰ ਮੈਂ ਇਹਨੂੰ ਦੁਬਾਰਾ ਰਿਪੀਟ ਤੇ ਤੁਹਾਨੂੰ ਇਹਦੀ ਇੱਕ ਆਪਾਂ ਰੀਲ ਬਣਾ ਕੇ ਲੈ ਕੇ ਆਵਾਂਗੇ। ਬਹੁਤ ਸੋਹਣਾ ਪੀਸ ਇਹਨੇ ਰੈਡੀ ਹੋਣਾ, ਰੈਡੀ ਹੋਏ ਤੇ ਇਹਦੀ ਅਸਲੀ ਲੁੱਕ ਆਉਣੀ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਡਬਲ ਟੋਨ ਪਸ਼ਮੀਨਾ। ਇਹਦੇ ਪਹਿਲਾਂ ਦੋ ਡਿਜ਼ਾਈਨ ਸਾਡੇ ਕੋਲ ਰੈਡੀ ਹੋਏ ਆ, ਉਹ ਵਾਲੇ ਦੇਖ ਲਓ। ਆ ਲਓ ਜੀ, ਹੁਣ ਇਹਨਾਂ ਵਿੱਚ ਦੇਖ ਲਓ ਤੁਸੀਂ ਕਲਰ ਜਿਹੜੇ ਡਬਲ ਟੋਨ, ਇੱਕ ਆਰੀ ਦੇ ਨਾਲ ਰੈਡੀ ਹੋਇਆ, ਇੱਕ ਹੋਇਆ ਥ੍ਰੈਡ ਵਰਕ ਦਾ। ਅਸਲੀ ਲੁੱਕ ਇਹ ਹੈ ਇਹਦੀ ਕਲਰ ਦੀ ਆ ਰਿਹਾ ਨਾ, ਇਹ ਪ੍ਰੋਪਰ ਚੈਰੀ ਜਿਹਾ, ਮਤਲਬ ਕਿ ਸ਼ੇਡ ਮਹਿਰੂਨੀ ਚੈਰੀ ਜਿਹਾ ਕਲਰ ਆ, ਇਹ ਪ੍ਰੋਪਰ ਕਲਰ ਆ ਰਿਹਾ। ਇਹ ਇਸ ਟਾਈਮ ਫੁੱਲ ਔਨ ਟ੍ਰੈਂਡਿੰਗ ਦੇ ਉੱਪਰ ਆ ਇਹ ਵਾਲਾ ਕਲਰ, ਯਾਨੀ ਕਿ ਸਭ ਤੋਂ ਜ਼ਿਆਦਾ ਇਹਦੇ ਉੱਤੇ ਡਿਜ਼ਾਈਨ ਰੈਡੀ ਹੋ ਰਿਹਾ। ਇੱਕ ਇਹ ਆ, ਇੱਕ ਮਹਿਰੂਨ ਜਿਹਾ ਸ਼ੇਡ ਆ, ਔਰੇਂਜ ਸ਼ੇਡ। ਇਹਦੇ ਬਹੁਤ ਸ਼ੇਡ ਨੇ ਜਿਹੜੇ ਸਭ ਤੋਂ ਜ਼ਿਆਦਾ ਖਾਸ ਚੱਲ ਰਹੇ ਨੇ। ਆ ਲਓ, ਇਹ ਰਹੂਗੀ ਇਹਦੀ ਅਸਲੀ ਲੁੱਕ ਕਲਰ ਦੀ, ਆਹ ਵਾਲਾ ਕਲਰ ਆ, ਠੀਕ ਹੈ ਜੀ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨੈਕਸਟ ਕਲਰ ਇਹਦੇ ਵਿੱਚ ਜਿਹੜਾ ਤੁਹਾਨੂੰ ਮਿਲੂਗਾ, ਉਹ ਮਿਲੂਗਾ ਜੀ ਆਹ ਵਾਲਾ ਸ਼ੇਡ। ਜਿਹੜੀਆਂ ਭੈਣਾਂ ਨੇ ਆਪਣੇ ਮੰਮਾ ਲਈ ਰੈਡੀ ਕਰਵਾਉਣੇ ਆ, ਉਹ ਮੈਂ ਤੁਹਾਨੂੰ ਤਿੰਨ ਸ਼ੇਡ ਦਿਖਾਉਣੀ ਆ, ਤਿੰਨ ਸ਼ੇਡਾਂ ਵਿੱਚ ਜਾਇਓ। ਇੱਕ ਤਾਂ ਆਹ ਗਾਜਰੀ ਸ਼ੇਡ, ਇਹਦੇ ਵਿੱਚ ਨਾ ਜ਼ਿਆਦਾ ਚਮਕ ਨਹੀਂ, ਜਿਵੇਂ ਇਹਨਾਂ ਵਿੱਚ ਜ਼ਿਆਦਾ ਚਮਕ ਆ, ਦੇਖ ਸਕਦੇ ਹੋ ਤੁਸੀਂ ਇਹਨਾਂ ਦੀ ਫੀਲ, ਇਹਦੇ ਵਿੱਚ ਜ਼ਿਆਦਾ ਚਮਕ ਨਹੀਂ ਹੈਗੀ। ਇਹ ਬਹੁਤ ਸੋਹਣਾ ਫੈਬਰਿਕ ਆ, ਬਹੁਤ ਪਿਆਰਾ। ਇਹ ਦੀਵਾਨ ਸਿੰਘ ਬੱਤਰੇ ਦੇ ਫੈਬਰਿਕ ਨੇ, ਪੂਰੇ ਟੌਪ ਦੇ। ਇਹਨਾਂ ਦੇ ਪ੍ਰਾਈਸ ਮਾਰਕੀਟ ਦੇ ਵਿੱਚ ਜਾ ਕੇ ਪਤਾ ਕਰ ਲਿਓ। ਜੇ ਤੁਸੀਂ ਸਾਡੇ ਕੋਲੋਂ ਇਹ ਪਲੇਨ ਸੂਟ ਲੈਂਦੇ ਹੋ ਜਿਹੜੇ ਮਰਜ਼ੀ, ਤਾਂ 1500 ਰੁਪਏ ਇਹਨਾਂ ਦਾ ਪ੍ਰਾਈਸ ਆ। 1500 ਦੇ ਵਿੱਚ ਇਹ ਵਾਲਾ ਸਟੱਫ ਤੁਹਾਨੂੰ ਮਿਲੂਗਾ। ਬਾਕੀ ਤੁਸੀਂ ਜੇ ਵਰਕ ਕਰਵਾਉਂਦੇ ਹੋ ਤਾਂ ਉਦਾਂ ਦੇ ਵਰਕ, ਦੁਪੱਟਾ ਲਗਵਾਉਣਾ ਨਾ ਲਗਵਾਉਣਾ ਤੁਹਾਡੀ ਆਪਣੀ ਮਰਜ਼ੀ ਹੋਊਗੀ, ਪਰ ਚੀਜ਼ ਬਹੁਤ ਸੋਹਣੀ ਦੇ ਰਹੇ ਆ, ਬਹੁਤ ਪਿਆਰੀ, ਸਭ ਤੋਂ ਹਟ ਕੇ। ਕਿਸੇ ਨੇ ਨਹੀਂ ਇਹ ਫੈਬਰਿਕ ਹਜੇ ਤੱਕ ਲਾਂਚ ਕੀਤਾ, ਕਿਸੇ ਵੀ ਬੁਟੀਕ ਨੇ। ਬਾਕੀ ਹਰ ਤਰ੍ਹਾਂ ਦੇ ਬ੍ਰਾਂਡ ਹਰ ਬੁਟੀਕ ਲਾਂਚ ਕਰ ਰਹੀ ਆ, ਮਤਲਬ ਕਿ ਦੱਸ ਰਹੇ ਆ ਅਸੀਂ ਆਹ ਸੇਲ ਕਰ ਰਹੇ ਹਾਂ, ਆਹ ਸੇਲ ਕਰ ਰਹੇ ਹਾਂ, ਪਰ ਦੀਵਾਨ ਸਿੰਘ ਬੱਤਰੇ ਦਾ ਹਜੇ ਤੱਕ ਅਸੀਂ ਕਿਤੇ ਨਹੀਂ ਦੇਖਿਆ ਵੀ ਹਾਂ ਕਿਸੇ ਨੇ ਮਾਰਕੀਟ ਦੇ ਵਿੱਚ ਉਤਾਰਿਆ ਹੋਵੇ। ਬਹੁਤ ਪਿਆਰਾ, ਬਹੁਤ ਸੋਹਣਾ ਬ੍ਰਾਂਡ ਆ।
ਤੇ ਇਹਦੇ ਵਿੱਚ ਜੇ ਮੈਂ ਤੁਹਾਨੂੰ ਦੱਸ, ਇਹ ਜਿਵੇਂ ਡਾਰਕ ਟੋਨਾਂ ਦੇ ਵਿੱਚ ਚਲੇ ਜਾਣਗੇ, ਠੀਕ ਹੈ। ਜੇ ਕਿਸੇ ਨੇ ਆਪਣੇ ਮੰਮਾ ਲਈ, ਕਿਸੇ ਲਈ, ਕੋਈ 50 ਪਲੱਸ ਨੇ, ਕਹਿਣ ਵੀ ਅਸੀਂ ਲਾਈਟ ਕਲਰਾਂ ਵਿੱਚ ਆਪਣਾ ਰੈਡੀ ਕਰਵਾਉਣਾ, ਤਾਂ ਤੁਹਾਨੂੰ ਤਿੰਨ ਸ਼ੇਡ ਅਸੀਂ ਦੇ ਰਹੇ ਹਾਂ। ਤਿੰਨੇ ਹੀ ਸ਼ੇਡ ਇਹਦੇ ਬਹੁਤ ਪਿਆਰੇ ਰਹਿਣਗੇ। ਦੋ ਸ਼ੇਡ, ਸੌਰੀ, ਦੋ ਸ਼ੇਡ ਦੇ ਰਹੀ ਹਾਂ ਮੈਂ। ਇੱਕ ਆਹ ਗ੍ਰੇ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਠੀਕ ਹੈ। ਇੱਕ ਆਹ ਵਾਲਾ ਗਾਜਰੀ ਜਿਹੀ ਟੋਨ ਤੇ ਹੈ, ਗਾਜਰੀ ਟੋਨ ਆ ਇਹ, ਬਹੁਤ ਸੋਹਣੀ। ਇਹ ਦੋਨੇ ਹੀ ਸ਼ੇਡ ਬਹੁਤ ਪਿਆਰੇ ਨੇ, ਇਹਨਾਂ ਚੋਂ ਜਿਹੜਾ ਮਰਜ਼ੀ ਤੁਸੀਂ ਲੈ ਲਿਓ। ਕਲਰ ਕੰਮ ਨੇ ਉੱਠ ਕੇ ਆਉਣਾ। ਇੱਕ ਆਰੀ ਦਾ ਪੀਸ ਤੁਹਾਨੂੰ ਮੈਂ ਦਿਖਾਈ ਦਿੱਤਾ, ਜਿਹੜਾ ਇਹ ਡਬਲ ਟੋਨ ਤੇ ਹੋਇਆ ਵਾ, ਉਦਾਂ ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਜਿਨ੍ਹਾਂ ਭੈਣਾਂ ਨੇ ਗੱਠ ਕਢਾਈ ਦਾ ਕੰਮ ਹੈਂਡ ਵਰਕ ਦਾ ਕਰਵਾਉਣਾ, ਤਾਂ ਤੁਸੀਂ ਇਹਨਾਂ ਤੇ ਕਰਵਾ ਲਓ, ਜਿਵੇਂ ਮਰਜ਼ੀ, ਠੀਕ ਹੈ। ਇਹਦੇ ਵਿੱਚ ਜਿਹੜੇ ਸਾਡੇ ਕੋਲ ਪੀਸ ਰੈਡੀ ਹੋਏ ਨੇ, ਉਹ ਆਹ ਵਾਲੇ ਹੋਏ ਨੇ। ਜਿਨ੍ਹਾਂ ਨੇ ਇਹ ਰੈਡੀ ਕੀਤੇ ਕਰਾਏ ਲੈਣੇ ਨੇ ਜਾਂ ਇਹ ਡਿਜ਼ਾਈਨ ਸਲੀਕ, ਅਸੀਂ ਸਿੰਪਲ ਡਿਜ਼ਾਈਨ ਹੀ ਰੱਖੇ ਨੇ ਤਾਂ ਕਿ ਤੁਹਾਨੂੰ ਜ਼ਿਆਦਾ ਮਹਿੰਗਾ ਨਾ, ਕਿਉਂਕਿ ਇਹ ਸਟੱਫ ਮਹਿੰਗਾ ਵਾ, ਪਰ ਇਹ ਸਟੱਫ ਨੂੰ ਪਾ ਕੇ ਸਾਲਾਂ ਤੱਕ ਯਾਦ ਕਰੋਗੇ ਕਿ ਹਾਂਜੀ, ਅਸੀਂ ਅੱਗੇ ਤੋਂ ਵੀ ਪਲੇਨ ਸਟੱਫ ਲਓਗੇ ਤਾਂ ਸਭ ਤੋਂ ਪਹਿਲਾਂ ਤੁਹਾਡੇ ਮਾਈਂਡ ਦੇ ਵਿੱਚ ਆਊਗਾ ਕਿ ਹਾਂ, ਸਾਨੂੰ ਦੀਵਾਨ ਸਿੰਘ ਬੱਤਰੇ ਦਾ ਹੀ ਚਾਹੀਦਾ। ਤੇ ਸਾਰੇ ਬੇਲ ਦਾ ਕੰਮ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਤੇ ਨਾਲ ਇਹਦੇ ਆਪਾਂ ਉੱਪਰ ਬੂਟੀ ਦਾ ਕੰਮ ਲੈ ਕੇ ਆਏ ਹੋਏ ਆ। ਇਹ ਔਰੇਂਜ ਕਲਰ ਦਾ ਸੂਟ ਰਹੂਗਾ, ਰੈਡੀ ਆ ਸਾਡੇ ਕੋਲ। ਇਹ ਰੈਡੀ ਨੇ ਸੂਟ, ਜਿੰਨਾ ਭੈਣਾਂ ਨੂੰ ਚਾਹੀਦੇ ਹੋਣਗੇ ਆਪਣੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਸੇਮ ਕੰਮ ਬਾਹਾਂ ਦੇ ਉੱਪਰ ਮਿਲੂਗਾ, ਸੇਮ ਕੰਮ ਬਾਹਾਂ ਦੇ ਉੱਪਰ ਮਿਲੂਗਾ, ਠੀਕ ਹੈ ਜੀ। ਇੱਕ ਤਾਂ ਇਹ ਵਾਲਾ ਡਿਜ਼ਾਈਨ ਸਾਡੇ ਕੋਲ ਰੈਡੀ ਆ, ਇੱਕ ਇਹੀ ਸੇਮ ਕਲਰ ਦੇ ਵਿੱਚ ਹੀ ਥੋੜਾ ਜਿਹਾ 19-20 ਦਾ ਡਿਫਰੈਂਸ ਆ ਇਹਨਾਂ ਦਾ। ਆ ਲਓ, ਆਹ ਵਾਲਾ ਮਿਲੂਗਾ। ਇਹ ਤੇ ਵਿਦ ਮਿਰਰ ਦਾ ਨਾਲ ਕੰਮ ਹੋਇਆ ਹੋਇਆ। ਇਹ ਵਾਲਾ ਡਿਜ਼ਾਈਨ ਰੈਡੀ ਆ। ਇਹਨਾਂ ਦਾ ਅਸੀਂ ਉਸ ਹਿਸਾਬ ਨਾਲ ਕਰਵਾਏ ਨੇ ਵੀ ਤੁਸੀਂ ਆਪਣਾ ਘੇਰਾ ਵਗੈਰਾ ਜਿੰਨਾ ਮਰਜ਼ੀ ਰੱਖ ਸਕਦੇ ਹੋ, ਕੋਈ ਇਸ਼ੂ ਨਹੀਂ ਰਹੂਗਾ, ਠੀਕ ਹੈ ਜੀ। ਗਲੇ ਦੇ ਉੱਪਰ ਕੋਈ ਕਢਾਈ ਨਹੀਂ, ਤੁਸੀਂ ਕਰਵਾਉਣੀ ਚਾਹੁੰਦੇ ਹੋ ਕਰਵਾ ਸਕਦੇ ਹੋ, ਇਹਨੂੰ ਹੋਰ ਵਧਾਉਣਾ ਚਾਹੁੰਦੇ ਹੋ ਹੋਰ ਵਧਾ ਸਕਦੇ ਹੋ ਡਿਜ਼ਾਈਨ ਨੂੰ। ਯਾਨੀ ਕਿ ਇੰਨੇ ਕੁ ਡਿਜ਼ਾਈਨ ਦਾ ਤੁਹਾਨੂੰ ਆਪਣਾ, ਜਿਨ੍ਹਾਂ ਨੂੰ ਰੈਡੀ ਚਾਹੀਦੇ ਨੇ ਫਟਾਫਟ ਅਸੀਂ ਪਾਉਣੇ ਨੇ ਸਮਾ ਕੇ, ਤਾਂ ਆਹ ਡਿਜ਼ਾਈਨ ਸਾਡੇ ਕੋਲ ਰੈਡੀ ਨੇ, ਨਾਲ ਵਿਦ ਮਿਰਰ ਦੇ ਕੰਮ ਦਾ ਬਹੁਤ ਸੋਹਣਾ ਹੋਇਆ ਹੋਇਆ ਬਾਹਾਂ ਦੇ ਉੱਪਰ। ਫਟਾਫਟ ਲੈ ਲਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ, ਜਿਹੜੀਆਂ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਇੱਕ ਸਾਡੇ ਕੋਲ ਆਹ ਵਾਲਾ ਡਿਜ਼ਾਈਨ ਇਹਦਾ ਰੈਡੀ ਆ, ਗ੍ਰੀਨ ਕਲਰ ਦੇ ਉੱਪਰ। ਲਓ ਜੀ, ਇਹ ਵੀ ਸੇਮ ਘੇਰੇ ਦੀ ਬੇਲ ਆ ਜੂਗੀ, ਉੱਪਰ ਫਲਾਵਰਿੰਗ ਆ ਜੂਗੀ, ਠੀਕ ਹੈ ਜੀ। ਇਹ ਵਾਲੇ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਰੈਡੀ ਆ। ਇੱਕ ਹੈਗਾ ਇਹ ਵਾਲਾ ਕਲਰ ਦੇ ਉੱਪਰ, ਆ ਲਓ। ਇਹ ਤਿੰਨ ਜਸਟ ਕਲਰਾਂ ਦਾ ਡਿਫਰੈਂਸ ਆ ਰਿਹਾ, ਜਿਹੜੇ ਕਲਰ ਤੇ ਤੁਹਾਨੂੰ ਸੋਹਣਾ ਲੱਗਦਾ ਲੈ ਲਓ। ਆ ਵੀ ਕਲਰ ਬਹੁਤ ਸੋਹਣਾ ਦੇਖੋ, ਬਹੁਤ ਪਿਆਰਾ। ਸੇਮ ਡਿਜ਼ਾਈਨ ਆ, ਸੇਮ ਡਿਜ਼ਾਈਨ ਹੀ ਇਹ ਆ, ਸੇਮ ਹੀ ਇਹ ਆ, ਸੇਮ ਹੀ ਮੈਂ ਜਿਹੜਾ ਫਰਸਟ ਔਰੇਂਜ ਦਿਖਾਇਆ ਉਹ ਵਾਲਾ ਆ। ਸੇਮ ਡਿਜ਼ਾਈਨ ਦੇ ਤਿੰਨ ਸੂਟ ਰੈਡੀ ਨੇ ਸਾਡੇ ਕੋਲ, ਫਟਾਫਟ ਆਪਣੇ ਪਿਕ ਕਰ ਲਿਓ। ਤੇ ਆ ਜਿਹੜਾ ਮਿਰਰ ਦੇ ਨਾਲ ਵਿਦ ਹੈਵੀ ਇਹ ਹੋਇਆ ਹੋਇਆ ਕੰਮ, ਇਹ ਦੋ ਕਲਰਾਂ ਉੱਪਰ ਰੈਡੀ ਆ। ਇੱਕ ਔਰੇਂਜ ਸ਼ੇਡ ਆ, ਇੱਕ ਇਹਦਾ ਸੇਮ ਇਦਾਂ ਰਹੂਗਾ ਗ੍ਰੀਨ ਕਲਰ।
ਇਹ ਥੋੜਾ ਜਿਹਾ ਮੂੰਗੀਆ ਗ੍ਰੀਨ ਜਿਹਾ ਆ ਗਿਆ, ਇਹ ਇਦਾਂ ਦਾ ਗ੍ਰੀਨ ਆ ਗਿਆ। ਦੋਨੇ ਕਲਰ ਬਹੁਤ ਸੋਹਣੇ, ਜਿਹੜਾ ਮਰਜ਼ੀ ਕਲਰ ਤੁਸੀਂ ਆਪਣਾ ਲੈ ਲਿਓ। ਕੰਮ ਦੀ ਸਫਾਈ, ਕੰਮ ਪੂਰਾ ਸਾਰਾ ਹੱਥੀਂ ਮਸ਼ੀਨ ਆਇਆ, ਕੋਈ ਵੀ ਮਤਲਬ ਕਿ ਦੂਸਰੀਆਂ ਮਸ਼ੀਨਾਂ ਤੇ ਕੰਮ ਨਹੀਂ ਆਪਾਂ ਕਰਵਾਇਆ ਹੋਇਆ। ਹੱਥੀਂ ਜਿਹੜੇ ਕਾਰੀਗਰ ਕੰਮ ਕਰਦੇ ਆ, ਉਹਨਾਂ ਨੇ ਇਹ ਕੰਮ ਆਪਣਾ, ਕਿਉਂਕਿ ਆਪਣੇ ਕੋਲ ਇਹ ਵਾਲਾ ਕਾਰੀਗਰ ਵੀ ਅਵੇਲੇਬਲ ਆ ਜਿਹੜਾ ਪਫ ਦਾ ਤੇ ਥ੍ਰੈਡ ਦਾ ਕੰਮ ਕਰਦਾ, ਆਰੀ ਵਾਲਾ ਵੀ ਅਵੇਲੇਬਲ ਆ, ਹੈਂਡ ਵਰਕ ਵਾਲੇ ਕਾਰੀਗਰ ਵੀ ਆਪਣੇ ਆਪ ਦੇ ਨੇ, ਠੀਕ ਹੈ ਜੀ। ਬਹੁਤ ਸੋਹਣੇ, ਬਹੁਤ ਪਿਆਰੇ ਕੰਮ ਇਹ ਹੋਏ ਨੇ। ਆਹ ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ ਹੋਇਆ। ਇੱਕ ਮੈਂ ਤੁਹਾਨੂੰ ਦੋ ਸੂਟ, ਪਹਿਲਾਂ ਮੈਂ ਆਹ ਵਾਲੇ ਸੂਟ ਹੀ ਦਿਖਾ ਦਾਂ ਇਹਨਾਂ ਦੇ ਕਲਰ। ਜੇ ਕਿਸੇ ਭੈਣ ਨੇ ਇਹ ਵਾਲੇ ਡਿਜ਼ਾਈਨ ਜਾਂ ਆਪਣਾ ਤੁਹਾਡਾ ਕੋਈ ਵੀ ਡਿਜ਼ਾਈਨ ਆ ਜਿਹੜਾ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਹਨਾ, ਤੁਸੀਂ ਆਪਣਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਇੱਕ ਇਹਦੇ ਵਿੱਚ ਤੁਹਾਨੂੰ ਆਹ ਵਾਲਾ ਮਿਲੂਗਾ ਪੀਸ, ਆ ਲਓ, ਇਹ ਵੀ ਬਹੁਤ ਟ੍ਰੈਂਡ ਦੇ ਉੱਪਰ ਚੱਲ ਰਿਹਾ ਇਸ ਟਾਈਮ ਬਹੁਤ ਜ਼ਿਆਦਾ। ਇਹੀ ਸੇਮ ਮੈਂ ਪਹਿਲਾਂ ਦਿਖਾ ਚੁੱਕੀ ਹਾਂ। ਆਹ ਦੇਖੋ, ਆਹ ਵਾਲਾ ਪੀਸ ਤੇ ਆਹ ਵਾਲਾ ਪੀਸ, ਇਹ ਥੋੜਾ ਜਿਹਾ ਲਾਲੀ ਦੇ ਵਿੱਚ ਆ, ਇਹ ਥੋੜਾ ਜਿਹਾ ਕਲਾਉਨ ਦੇ ਵਿੱਚ ਆ, ਠੀਕ ਹੈ ਜੀ। ਬਹੁਤ ਪਿਆਰੇ, ਬਹੁਤ ਸੋਹਣੇ ਪੀਸ ਨੇ, ਜਿਹੜਾ ਮਰਜ਼ੀ ਲੈ ਲਿਓ। ਬਹੁਤ ਪਿਆਰਾ, ਬਹੁਤ ਜਾਣੀ ਕਿ ਸਭ ਤੋਂ ਟ੍ਰੈਂਡ ਦੇ ਵਿੱਚ ਇਹ ਡਿਜ਼ਾਈਨ ਇਹਦੇ ਉਤਰ ਰਹੇ ਨੇ ਹੁਣ ਮਾਰਕੀਟ 'ਚ। ਇੱਕ ਇਹਨਾਂ ਵਿੱਚ ਤੁਹਾਨੂੰ ਡਬਲ ਟੋਨ ਜਾਣੀ ਕਿ ਸਿਲਕ ਪਸ਼ਮੀਨਾ ਦੇ, ਆਹ ਦੇਖੋ ਇਹਦੀ ਸਟੈਂਪਿੰਗ, ਦੀਵਾਨ ਸਿੰਘ ਬੱਤਰੇ ਦਾ ਫੈਬਰਿਕ ਆ ਇਹ, ਬਹੁਤ ਸੋਹਣਾ, ਬਹੁਤ ਪਿਆਰਾ। 15-15 ਮੀਟਰ ਦੀ ਕੱਟ ਆਉਂਦੀ ਆ ਇਹ, ਤੇ ਜਿੰਨਾ ਤੁਸੀਂ ਲੈਣਾ ਚਾਹੋ ਜਿਹੜਾ ਵੀ ਮਰਜ਼ੀ ਕਲਰ ਤੁਹਾਨੂੰ ਮਿਲ ਜੂਗਾ। 5 ਮੀਟਰ ਦਾ ਮਿਲੂਗਾ ਮਿਲੂਗਾ, ਇਦੋਂ ਪਲੱਸ ਵੀ ਚਾਹੀਦਾ, 10 ਮੀਟਰ ਚਾਹੀਦਾ ਕੋਈ ਫੈਬਰਿਕ, ਕੋਈ ਕਲਰ ਸੇਮ ਤੁਹਾਨੂੰ 15 ਮੀਟਰ ਚਾਹੀਦਾ, ਉਹ ਵੀ ਮਿਲ ਜੂਗਾ, ਠੀਕ ਹੈ ਜੀ। ਬਸ ਆਪਣੇ ਫਟਾਫਟ ਤੁਸੀਂ ਆਰਡਰ ਦੇਣੇ ਆ। ਬਹੁਤ ਪਿਆਰਾ, ਬਹੁਤ ਸੋਹਣਾ। ਕਈ ਭੈਣ ਨੇ ਤਾਂ ਬ੍ਰਾਂਡ ਹੀ ਪਹਿਲੀ ਵਾਰ ਸੁਣਿਆ ਹੋਣਾ, ਪਰ ਜਦੋਂ ਵੀ ਮਾਰਕੀਟ ਦੇ ਵਿੱਚੋਂ ਫੈਬਰਿਕ ਲੈਣ ਜਾਓਗੇ, ਬ੍ਰਾਂਡ ਦੇ ਬਾਰੇ ਜ਼ਰੂਰ ਜਾਣ ਲਿਓ। ਇਹ ਵੀ ਬਹੁਤ ਕਹਿੰਦਾ ਕਹਾਉਂਦਾ ਬ੍ਰਾਂਡ ਆ। ਬਸ ਆਪਾਂ ਨਵੇਂ ਬ੍ਰਾਂਡਾਂ ਦੇ ਪਿੱਛੇ ਪੈ ਚੁੱਕੇ ਆ। ਆ ਲਓ ਜੀ, ਇਹ ਵਾਲਾ ਵੀ ਬਹੁਤ ਸੋਹਣਾ, ਥੋੜਾ ਜਿਹਾ ਮਹਿਰੂਨੀ ਕਾਫੀ ਜਿਹਾ ਸ਼ੇਡ ਆ। ਲਓ ਜੀ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਈ ਚੱਲੂ, ਬਸ ਫਟਾਫਟ ਲੈਣਾ, ਸਕਰੀਨਸ਼ਾਟ ਤੇ ਕਰ ਦੇਣਾ ਆਰਡਰ। ਨੈਕਸਟ ਹੈਗਾ ਜੀ ਪਰਪਲ ਸ਼ੇਡ, ਪਰਪਲ ਜੀ ਟੋਨ ਚੋਂ ਬਲੂ ਪਰਪਲ ਟੋਨ ਆ ਰਹੀ ਆ। ਇਹ ਆ ਗਿਆ ਗਾਜਰੀ ਟੋਨ ਦੇ ਉੱਪਰ, ਇਹਦੇ ਵਿੱਚ ਗਾਜਰੀ ਟੋਨ ਆ, ਵਿੱਚ ਗੋਲਡਨ ਆ। ਇਹ ਵੀ ਸਾਰਾ ਆ ਦੇਖੋ, ਹਰੇਕ ਤੇ ਸਟੈਂਪਿੰਗ ਆ ਦੀਵਾਨ ਸਿੰਘ ਬੱਤਰੇ ਦੀ। ਬਹੁਤ ਪਿਆਰਾ, ਬਹੁਤ ਸੋਹਣਾ ਸਟੱਫ ਆ। ਇਹਨਾਂ ਦੀਆਂ ਕੰਨੀਆਂ ਤੇ ਵੀ ਪ੍ਰਿੰਟਿੰਗ ਹੋਊਗੀ। ਬਾਕੀ ਤੁਹਾਨੂੰ ਜੋ ਚੀਜ਼ ਕਹਿ ਰਹੇ ਆ, ਸੇਮ ਚੀਜ਼ ਹੀ ਤੁਹਾਡੇ ਤੱਕ ਪਹੁੰਚਦੀ ਕਰਨੀ ਆ ਆਪਾਂ। ਇਹ ਨਹੀਂ ਵੀ ਕਹਿ ਕੇ ਕੁਝ ਹੋਰ ਤੇ ਪਹੁੰਚਦਾ ਤੁਹਾਡੇ ਤੱਕ ਸੈਮੀ ਕਰ ਦੇਣਾ। ਇੱਕ ਸਾਡੇ ਕੋਲ ਆਹ ਵਾਲਾ ਫੈਬਰਿਕ ਆਇਆ, ਬਹੁਤ ਪਿਆਰਾ। ਜਿੰਨਾ ਭੈਣਾਂ ਨੂੰ ਕੁਝ ਅਲੱਗ ਚਾਹੀਦਾ ਨਾ, ਡਿਫਰੈਂਟ ਚਾਹੀਦਾ ਵੀ ਸਾਨੂੰ ਡਿਫਰੈਂਟ ਦਿਓ, ਤਾਂ ਆਹ ਤਾਂ ਸਾਰਾ ਰੈਗੂਲਰ ਚੱਲ ਹੀ ਰਿਹਾ ਵਾ। ਤਾਂ ਆਹ ਵਾਲੇ ਦੋ ਪੀਸ ਆਏ ਨੇ, ਦੋ ਕਲਰ ਇਹਦੇ ਵੀ ਸਾਡੇ ਕੋਲ। ਇੱਕ ਗ੍ਰੀਨ ਕਲਰ ਆਇਆ, ਇਹ ਆਇਆ ਵਾ ਡਬਲ ਟੋਨ ਪਸ਼ਮੀਨਾ ਬਰਬਰੀ, ਪਸ਼ਮੀਨਾ ਬਰਬਰੀ ਆ ਇਹ। ਇਹਦੇ ਵਿੱਚ ਤੁਹਾਨੂੰ ਸੈਲਫ ਪ੍ਰਿੰਟ ਮਿਲੂਗਾ, ਮਤਲਬ ਕਿ ਚੈੱਕ ਵਾਂਗੂ, ਬਰਬਰੀ ਵਾਂਗੂ ਪ੍ਰਿੰਟ ਮਿਲੂਗਾ। ਬਹੁਤ ਪਿਆਰਾ ਕੱਪੜਾ, ਸੇਮ ਪਸ਼ਮੀਨੇ ਦਾ ਹੀ। ਆ ਲਓ, ਇਹ ਵੀ ਪਿਓਰ ਪਸ਼ਮੀਨਾ ਰਹੂਗਾ। ਇਹਦਾ ਕਲਰ ਇਦਾਂ ਰਹੂਗਾ, ਇਹ ਇਦਾਂ ਜੀ ਸ਼ਾਈਨ ਦਿੰਦਾ।
ਠੀਕ ਹੈ ਜੀ, ਗ੍ਰੀਨ ਕਲਰ ਆ ਇਹਦਾ। ਐਂਡ ਨੈਕਸਟ ਵਾਲਾ ਇਹਦੇ ਵਿੱਚ ਤੁਹਾਨੂੰ ਮਿਲੂਗਾ ਕਾਫੀ ਸ਼ੇਡ। ਆ ਲਓ, ਇਹਦਾ ਮਹਿਰੂਨ ਕਾਫੀ ਜਾਂ ਰੈੱਡ ਦੇ ਵਿੱਚ, ਇਹਦੇ ਵਿੱਚ ਰੈੱਡ ਜਿਹੀ ਚਮਕ ਆ ਰਹੀ ਆ, ਕਾਫੀ ਆ ਇਹ, ਕਾਫੀ ਸ਼ੇਡ ਵਾਂਗੂ ਆ। ਪ੍ਰੋਪਰ ਕਲਰ ਆ ਰਹੇ ਨੇ ਇਹਦਾ, ਜਿਹੜਾ ਮਰਜ਼ੀ ਇਹਨਾਂ ਚੋਂ ਕਲਰ ਤੁਸੀਂ ਆਪਣਾ ਪਿਕ ਕਰ ਲਿਓ। ਬਹੁਤ ਸੋਹਣੀ, ਬਹੁਤ ਪਿਆਰੀ ਕਲੈਕਸ਼ਨ। ਲਓ ਜੀ, ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਮੇਰੀਆਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਕਿਉਂਕਿ ਸਾਡੀਆਂ ਡੇਲੀ ਵੀਡੀਓਜ਼ ਆਉਂਦੀਆਂ ਨੇ। ਹਰ ਤਰ੍ਹਾਂ ਦਾ ਨਿਊ ਨਿਊ ਫੈਬਰਿਕ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਸੋ ਜੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਹੀ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਣਗੀਆਂ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸੋਹਣਾ ਜਿਹਾ ਜਰੂਰ ਜਾਇਆ ਕਰੋ। ਕਮੈਂਟ ਕਰਨਾ ਭੁੱਲ ਜਾਂਦੇ ਹੋ, ਵੀਡੀਓ ਨੂੰ ਲਾਈਕ ਕਰਨਾ ਭੁੱਲ ਜਾਂਦੇ ਹੋ, ਪਲੀਜ਼ ਇੰਨਾ ਕੁ ਕੰਮ ਤਾਂ ਜਰੂਰ ਕਰ ਦਿਆ ਕਰੋ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।